ਤਾਰੀ ਰਾਤ ਰੈਂਦਾ ਨਹੀਂ ਖੰਗੂਰੇ ਜਿਹੇ ਮਾਰਦਾ ਬੜੀ ਹੀ ਬਿੜਕ ਨਾਲ ਬੜੀ ਹੀ ਬਿੜਕ ਨਾਲ ਸੌਂਦਾ ਹਨੜੇ ਨਹੀਂ ਡਾਂਗ ਸੱਮਾ ਵਾਲੀ ਪਾਵੇ ਨਾਲ ਲਾਈ ਹੁੰਦੀ ਆ ਬੜੀ ਹੀ ਬਿੜਕ ਨਾਲ ਸੌਂਦਾ ਹਨੜੇ ਨਹੀਂ ਡਾਂਗ ਸੱਮਾ ਵਾਲੀ ਪਾਵੇ ਨਾਲ ਲਾਈ ਹੁੰਦੀ ਆ ਉਮਰ ਨੇ ਤੈਨੂੰ ਬੜਾ ਚਿਤ ਕਰਦਾ ਮੇਰੇ ਗਲ ਨੇ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਤੇਰੇ ਬੁੜੇ ਨੇ ਦਰਾਂ ਚ ਮੰਜੀ ਢਾਈ ਹੁੰਦੀ ਆ ਉਮਰ ਕਿ ਕੋਠੇ ਵੇੜੇ ਵਿੱਚ ਆ ਜੀ ਮਿਸਟਰ ਆਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਸੋ ਹੀ ਇਜ਼ 1 ਆਫ ਦਾ ਬੈਸਟ ਮਿਸਟਰ ਸਾਗਰ ਸਾਗਰ ਪਾਜੀ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਇਮੀਡੀਟਲੀ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਸਾਰੀ ਰਾਤ ਰੈਂਦਾ ਨਹੀਂ ਖੰਗੂਰੇ ਜਿਹੇ ਮਾਰਦਾ ਬੜੀ ਹੀ ਬਿੜਕ ਨਾਲ ਬੜੀ ਹੀ ਬਿੜਕ ਨਾਲ ਸੌਂਦਾ ਹਨੜੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਬੜੀ ਹੀ ਬਿੜਕ ਨਾਲ ਸੌਂਦਾ ਹਨੜੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਉਮਰ ਮੈਨੂੰ ਤੈਨੂੰ ਬੜਾ ਚਿਤ ਕਰਦਾ ਮੈਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਤੇਰੇ ਬੁੜੇ ਨੇ ਦਰਾਂ ਚ ਮੰਜੀ ਢਾਈ ਹੁੰਦੀ ਆ ਓ ਮਰਠੇ ਕੋਠੇ ਮੇੜੇ ਵਿੱਚ ਆ ਜੀ ਮਿਸਟਰ ਆਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਸੋ ਹੀ ਇਜ਼ ਵਨ ਆਫ ਦਾ ਬੈਸਟ ਮਿਸਟਰ ਸਾਗਰ ਸਾਗਰ ਪਾਜੀ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਸਾਰੀ ਰਾਤ ਰੈਂਦਾ ਨਹੀਂ ਖੰਗੂਰੇ ਜਿਹੇ ਮਾਰਦਾ ਬੜੀ ਹੀ ਬਿੜਕ ਨਾਲ ਬੜੀ ਹੀ ਬਿੜਕ ਨਾਲ ਸੌਂਦਾ ਹਨਣੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਬੜੀ ਹੀ ਬਿੜਕ ਨਾਲ ਸੌਂਦਾ ਹਨਣੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਮੇਰੇ ਮਨ ਨੇ ਤੈਨੂੰ ਬੜਾ ਚਿਤ ਕਰਦਾ ਮੇਰੇ ਮਨ ਨੇ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਭੁੜੇ ਨੇ ਦਰਾਂ ਚ ਮੰਜੀ ਤੇਰੇ ਭੁੜੇ ਨੇ ਦਰਾਂ ਚ ਮੰਜੀ ਢਾਈ ਹੁੰਦੀ ਆ ਹੋ ਮਨ ਕੋਠੇ ਮੇੜੇ ਵਿੱਚ ਆ ਜੀ ਮਿੱਤਰ ਆਵੇ ਲਾਲ ਫੁੱਲਾਂ ਵਾਲੀ ਸਾਡੇ ਤੇਰ ਜਾਈ ਹੁੰਦੀ ਆ ਸੋ ਹੀ ਇਜ਼ ਵਨ ਆਫ ਦਾ ਬੈਸਟ ਮਿਸਟਰ ਸਾਗਰ ਸਾਗਰ ਪਾਜੀ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਇਮੀਡੀਟਲੀ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਸਾਰੀ ਰਾਤ ਰੈਂਦਾ ਨਹੀਂ ਖੰਗੂਰੇ ਜਿਹੇ ਮਾਰਦਾ ਬੜੀ ਹੀ ਬਿੜਕ ਨਾਲ ਬੜੀ ਹੀ ਬਿੜਕ ਨਾਲ ਸੌਂਦਾ ਹਨਣੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਬੜੀ ਹੀ ਬਿੜਕ ਨਾਲ ਸੌਂਦਾ ਹਨਣੇ ਨਹੀਂ ਡਾਂਗ ਸੱਮਾ ਵਾਲੀ ਪਾਵੇਂ ਨਾਲ ਲਾਈ ਹੁੰਦੀ ਆ ਮਿਲਣ ਤੈਨੂੰ ਬੜਾ ਚਟਕਾਰਦਾ ਮਿਲਣ ਤੈਨੂੰ ਬੜਾ ਚਟਕਾਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਤੇਰੇ ਬੁੜੇ ਨੇ ਦਰਾਂ ਚ ਮੰਜੀ ਢਾਈ ਹੁੰਦੀ ਆ ਹਉ ਮਰਦੇ ਕੋਠੇ ਮੇੜੇ ਵਿੱਚ ਆ ਜੀ ਮਿੱਤਰ ਆਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਸੋ ਹੀ ਇਜ਼ ਵਨ ਆਫ ਦਾ ਬੈਸਟ ਮਿਸਟਰ ਸਾਗਰ ਸਾਗਰ ਭਾਜੀ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਇਮੀਡੀਟਲੀ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ